ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਜ਼ਿਲ੍ਹਾ ਪਟਿਆਲਾ ਦੇ ਗਾਜੇਵਾਸ ਤੋਂ ਆ ਰਹੀਆਂ ਨੇ ਤੇ ਤਸਵੀਰਾਂ ਆ ਰਹੀਆਂ ਨੇ ਦੁੱਖ ਦੇਣ ਵਾਲੀਆਂ। ਜਾਣਕਾਰੀ ਮਿਲੀ ਹੈ ਕਿ ਸਮਾਣੇ ਵੱਲੋਂ ਇੱਕ ਟਰਾਲਾ ਜੋ ਕਿ ਭਵਾਨੀਗੜ੍ਹ ਵੱਲ ਨੂੰ ਆ ਰਿਹਾ ਸੀ, ਜਿਹਨੇ ਕੋਟਕਪੂਰੇ ਸਾਈਡ ਜਾਣਾ ਸੀ ਅਤੇ ਜਦੋਂ ਉਹ ਗਾਜੇਵਾਸ ਦੇ ਨੇੜੇ ਪਹੁੰਚਦਾ ਤਾਂ ਹਾਦਸਾਗ੍ਰਸਤ ਹੋ ਕੇ ਪਹਿਲਾਂ ਬਿਜਲੀ ਦੇ ਇੱਕ ਟਰਾਂਸਫਾਰਮ 'ਚ ਲੱਗਦਾ ਤੇ ਉਸ ਤੋਂ ਬਾਅਦ ਦੁਕਾਨਾਂ 'ਚ ਜਾ ਵੜਦਾ ਹੈ, ਜਿਸ ਦੇ ਨਾਲ ਉੱਥੇ ਬੈਠੇ ਲੋਕ ਨੇ ਜਿਹੜੇ ਉਹ ਜ਼ਖਮੀ ਹੋ ਜਾਂਦੇ ਨੇ। ਜਾਣਕਾਰੀ ਮਿਲੀ ਹੈ ਕਿ ਸਬ ਡਿਵੀਜ਼ਨ ਭਵਾਨੀਗੜ੍ਹ ਦਾ ਪਿੰਡ ਨਰਾਇਣਗੜ੍ਹ ਤੋਂ ਇੱਕ ਪਰਿਵਾਰ ਜੋ ਕਿ ਨਮਾਦੇ ਵਿਖੇ ਮੇਲੇ ਤੇ ਮੱਥਾ ਟੇਕਣ ਜਾ ਰਿਹਾ ਸੀ, ਉਹਨਾਂ ਦਾ ਬਾਈਕ ਹੈ ਜਿਹੜਾ ਉਹ ਟਾਇਰ ਪੈਂਚਰ ਹੁੰਦਾ ਤੇ ਉੱਥੇ ਦੁਕਾਨ ਤੇ ਖੜ੍ਹਦੇ ਨੇ ਤਾਂ ਇਹ ਭਾਣਾ ਵਾਪਰ ਜਾਂਦਾ ਹੈ। ਜ਼ਖਮੀਆਂ ਨੂੰ ਸਮਾਣੇ ਦਾਖਲ ਕੀਤਾ ਜਾਂਦਾ ਤੇ ਉੱਥੇ ਇੱਕ ਲੜਕੀ ਤੇ ਇੱਕ ਛੋਟੀ ਬੱਚੀ ਹੈ ਜਿਹੜੀ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। ਸੋ ਤਸਵੀਰਾਂ ਤੁਹਾਨੂੰ ਹਸਪਤਾਲ ਦੀਆਂ ਦਿਖਾ ਰਹੇ ਹਾਂ। ਜ਼ਖਮੀ ਇਹ ਉਹ ਨੌਜਵਾਨ ਕੁੜੀ ਹੈ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਇੱਕ ਛੋਟੀ ਬੱਚੀ, ਉਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਛੋਟੀ ਬੱਚੀ ਵੀ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਅਤੇ ਹਸਪਤਾਲ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਉਹਨਾਂ ਦੇ ਮਾਤਾ ਪਿਤਾ ਨੇ ਜਿਹੜੇ ਉਹ ਹਸਪਤਾਲ ਦੇ ਵਿੱਚ ਬੈਠੇ ਨੇ। ਸੋ ਇਹ ਤਸਵੀਰਾਂ ਤੁਸੀਂ ਗਾਜੇਵਾਸ ਦੀਆਂ ਦੇਖ ਰਹੇ ਹੋ, ਜਿਹੜਾ ਇੱਕ ਚੌਰਾਹਾ ਆ ਜਿੱਥੇ ਕਿ ਇਹ ਹਾਦਸਾ ਵਾਪਰਿਆ।
ਮੇਰਾ ਨਾਮ ਸਰ ਸੁਖਦੀਪ ਸਿੰਘ ਹੈ ਜੀ।
ਹਾਂ, ਇਹ ਗਾਜੇਵਾਸ ਦਾ ਅੱਡਾ ਹੈ।
ਸੋ ਸੁਣਦੇ ਆ ਨੌਜਵਾਨ ਦਾ ਕੀ ਕਹਿਣਾ ਹੈ।
ਇਹ ਗਾਜੇਵਾਸ ਦਾ ਚੌ ਅੱਡਾ ਜੀ, ਚੌਂਕ ਵਾਲਾ ਚੌਂਕੀ ਗਾਜੇਵਾਸ ਕੋਲ ਜੀ।
ਹਾਂ, ਕੀ ਹੋਇਆ ਕੀ ਹੋਇਆ ਦੱਸੋ।
ਇੱਥੇ ਸਰ ਦਸ ਕੁ ਵਜੇ ਨਾ ਇੱਧਰਲੀ ਸਮਾਣੇ ਸਾਈਡ ਤੋਂ ਇੱਕ ਟਰਾਲਾ ਆ ਰਿਹਾ ਸੀ, ਉਹਦੇ ਮੂਹਰੇ ਮੋਟਰਸਾਈਕਲ ਆਣ ਕਰਕੇ ਉਹਨੇ ਕੱਟ ਮਾਰਿਆ।
ਹਾਂ,
ਕੱਟ ਦੇ ਵਿੱਚ ਜਿਹੜੇ ਉਰੇ ਤਖਤਪੋਸ਼ ਰੱਖਿਆ ਹੋਇਆ ਸੀ, ਉਹਦੇ ਉੱਤੇ ਦੋ ਲੇਡੀਜ਼ਾਂ ਤੇ ਉਹਨਾਂ ਕੋਲ ਇੱਕ ਬੱਚਾ ਸੀ, ਜਿਹਦੇ ਵਿੱਚੋਂ ਦੋ ਲੇਡੀਜ਼ ਤਾਂ ਇੱਕ ਲੇਡੀਜ਼ ਤੇ ਇੱਕ ਬੱਚਾ ਤਾਂ ਟਰਾਲੇ ਦੇ ਥੱਲੇ ਆ ਗਿਆ ਤੇ ਇੱਕ ਲੇਡੀਜ਼ ਨੇ ਅੰਦਰ ਭ- ਭੱਜ ਕੇ ਜਾਨ ਬਚਾਈ ਆ, ਉਹ ਵੀ ਮੈਨੂੰ ਲੱਗਦਾ ਇਲਾਜ ਅਧੀਨ ਆ ਦੱਸਣ ਦੇ ਮੁਤਾਬਕ।
ਅਜੇ ਇਲਾਜ ਨਹੀਂ। ਹੂੰ
ਇਹਨਾਂ ਨੇ ਜਿਹੜਾ ਟਰਾਲੇ ਤੇ ਕੁਛ ਇੱਥੇ ਨਾ ਹਰ ਵਾਰ ਦੀ ਤਰ੍ਹਾਂ ਉਰੇ ਟਰਾਂਸਫਾਰਮਰ ਦਾ ਲੱਗਿਆ ਹੋਇਆ, ਉਹ ਆਹੀ ਵਾਰ ਡਿੱਕਾ ਲਾਉਂਦਾ। ਪਹਿਲਾਂ ਵੀ ਦੋ ਤਿੰਨ ਵਾਰ ਚਾਂਸ ਹੋਏ ਨੇ ਤੇ ਘੱਟੋ ਘੱਟ ਇਹਨਾਂ ਨੇ ਮੇਰਾ ਤਿੰਨ ਚਾਰ ਤੋਂ ਲੱਖ ਦਾ ਨੁਕਸਾਨ ਕਰਤਾ ਦੁਕਾਨ ਦਾ।
ਤੁਹਾਡਾ ਦੁਕਾਨ ਦਾ ਨੁਕਸਾਨ ਵੀ ਹੋ ਗਿਆ।
ਹਾਂਜੀ ਹਾਂ, ਹਾਂਜੀ
ਔਰ ਹੁਣ ਬਿਜਲੀ ਬੋਰਡ ਤੋਂ ਮੰਨ ਲਓ ਤੁ- ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ ਹਾਂ, ਮੁਆਵਜ਼ੇ ਦੀ ਮੰਗ ਕਰਾਂਗੇ ਜੀ, ਜਿੰਨਾ ਖਰਚਾ ਹੋਇਆ ਜੀ।
ਹੂੰ, ਟਰੱਕ ਵਾਲਾ। ਤੁਹਾਡਾ क्या नाम है?
आशु।
हाँ, कहाँ से गाड़ी कहाँ लेके जा रहे थे?
तरावड़ी से चौलों की खाली करके लेके आए थे।
कहाँ जा रहा था आगे?
आगे कोटकपूरा शहर जा रहे थे।
कोटकपूरा खाली करके। तो ये कैसे हुआ, क्या हुआ आगे?
आगे से ना एक चौरस्ते पे दुकानों वाले की सामने से एक स्प्लेंडर मोटरसाइकिल था, बीबी और बापू था एक, वो गुजर रहे थे, उसका ध्यान पड़ा, गाड़ी थोड़ी तेज़ थी, उन्हें इधर को घुमा दिया।
हम्म। फिर तो इधर घुमा था।
मैं कंडक्टर वाली सीट पर बैठा हुआ था, जो दुकान के ऊपर चादरें लगी हुई थी।
ਤੁਸੀਂ ਕੰਡਕਟਰ?
हाँ जी, मैं पहली पहली बार आया था, ड्राइवर पुलिस वालों के पास ही है।
ਡਰਾਈਵਰ?
मैं पहली बार आया था और जब शीशे के बीच बजा, वो चादर मेरे पेट पे बज गई।
ਠੀਕ
ਜੋਰਾ ਸਿੰਘ ਆ ਜੀ।
ਹੈ।
ਜੋਰਾ ਸਿੰਘ।
ਜੋਰਾ ਸਿੰਘ। ਹਾਂ, ਜੋਰਾ ਸਿੰਘ ਜੀ, ਇਹ ਕੀ ਲੱਗਦੇ ਆ ਤੁਹਾਡੇ?
ਇਹ ਮੇਰਾ ਸਾਥ ਜੀ ਰਾਜਪਾਲ ਇਹ ਸਾ ਹਾਂ।
ਇਹ ਕਿ- ਇਹ ਕੌਣ ਕੌਣ ਪੂਰਾ ਹੈ ਇਹਦੇ ਵਿੱਚ?
ਇਹ ਇੱਕ ਤਾਂ ਰਾਜਪਾਲ ਦੀ ਬੇਟੀ ਪੂਰੀ ਹੋ ਗਈ, ਉਹਦੀ ਚੌਵੀ ਸਾਲ ਉਮਰ ਸੀ।
ਹਾਂ ਹਾਂ।
ਇੱਕ ਇਹਨਾਂ ਦੇ ਗੁਆਂਢੀਆਂ ਦੀ ਕੁੜੀ ਤੇ ਇਹਨਾਂ ਨਾਲ ਇਹਨਾਂ ਦੇ ਰਹਿੰਦੀ ਸੀ ਜ਼ਿਆਦਾ ਉਹ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ?
ਨਾਰਾਇਣਗੜ੍ਹ ਆ ਜੀ ਪਿੰਡ ਆ।
ਤੇ ਕਿੱਥੇ ਆ ਰਹੇ ਸੀ ਇਹ?
ਇਹ ਨਮਾਦੇ ਮੇਲਿਆਂ ਤੇ ਆ ਰਹੇ ਤੇ
ਅੱਛਾ।
ਉੱਥੇ ਪੈਂਚਰ ਹੋ ਗਿਆ ਤਾਂ ਰਾਜਪਾਲ ਦਾ ਮੋਟਰਸਾਈਕਲ, ਇਹ ਪੈਂਚਰ ਲਵਾਉਣ ਲੱਗ ਗਿਆ, ਇਹ ਬਹਿ ਗਿਆ ਦੁਕਾਨ ਤੇ।
ਹੂੰ ਹੂੰ ਹੂੰ
ਉਧਰੋਂ ਗੱਡੀ ਆਈ, ਇਹ ਕਹਿੰਦੇ ਤੇਜ਼ ਵੀ ਪ- ਖੰਭਾ ਵੀ ਤੋੜਿਆ ਉਹਨੇ, ਟਰਾਂਸਫਾਰਮ ਵੀ ਗੇਰਿਆ।
ਹੂੰ ਹਾਂ, ਦੇਖਿਆ।
ਦੇਖਿਆ ਇਹਨੇ ਉਹ ਵਿੱਚ ਦੁਕਾਨਾਂ ਦੇ ਬੈਠੀਆਂ ਤੇ ਇਹ ਵਾੜਤੀ, ਦੁਕਾਨਾਂ 'ਤੇ ਵਾੜਤੀ ਗੱਡੀ ਇਹਨਾਂ ਨੇ।
ਤਾਂ ਇਹ ਹਾਦਸਾ ਹੋਇਆ।
ਹਾਂਜੀ, ਉੱਥੇ ਬੈਠੇ ਤੇ ਚੜ੍ਹ ਗਈ ਉੱਤੇ ਉਹਨਾਂ ਦੇ ਟਰਾਲਾ।
ਸੋ ਰਿਸ਼ਤੇਦਾਰ ਹਾਲ ਚਾਲ ਪੁੱਛਣ ਆਏ ਨੇ ਤੇ ਉਧਰੋਂ ਗਾਜੇਵਾਸ ਚੌਂਕੀ ਵਿਖੇ ਵੀ ਪੁਲਿਸ ਪ੍ਰਸ਼ਾਸਨ ਨੇ ਮਾਮਲੇ ਦੀ ਜਾਂਚ ਪੜਤਾਲ ਆਰੰਭ ਦਿੱਤੀ ਹੈ। ਪਹਿਲਾਂ ਆਪਾਂ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਜੋ ਉਹ ਵੀ ਸੁਣਦੇ ਹਾਂ।
ਅੰਮ੍ਰਿਤਪਾਲ ਜੀ, ਜਿਹੜਾ ਅੱਡੇ ਤੇ ਹਾਦਸਾ ਹੋਇਆ ਹੈ, ਕੀ ਇਨਫੋਰਮੇਸ਼ਨ ਹੈ?
ਹਾਂਜੀ। ਸਾਰੇ ਮੈਂ ਅ, ਸਮਾਣੇ ਵੱਲ ਤੋਂ ਟਰਾਲਾ ਆ ਰਿਹਾ ਸੀਗਾ। ਅਚਾਨਕ ਡਰਾਈਵਰ ਤੋਂ ਮਤਲਬ ਸਟੀਅਰਿੰਗ ਘੁੰਮਣ ਕਰਕੇ ਉਹ ਦੁਕਾਨ 'ਚ ਜਾ ਵੜਿਆ। ਉੱਥੇ ਕੁਝ ਮਤਲਬ ਬੱਚੇ ਤੇ ਕੁਝ ਲੇਡੀਜ਼ ਬੈਠੀਆਂ ਸੀਗੀਆਂ, ਤੇ ਜਿਨ੍ਹਾਂ ਦੇ ਵਿੱਚ ਦੋ ਲੇਡੀਜ਼, ਇੱਕ ਬੱਚਾ ਸੀਗਾ ਤੇ ਇੱਕ ਲੇਡੀ ਸੀਗੀ, ਤੇ ਉਹਨਾਂ ਦੇ ਉੱਤੇ ਚੜ੍ਹ ਕੇ ਤੇ ਉਹਨਾਂ ਦੀ ਮਤਲਬ ਜਾਨ ਮਾਲ ਦਾ ਨੁਕਸਾਨ ਹੋਇਆ।
ਹੁਣ ਕਾਰਵਾਈ ਬਿਆਨ ਲਿਖਣ ਕੇ ਬਾਅਦ?
ਹਾਂ, ਹੁਣ ਇਹ ਜੋ ਬਣਦੀ ਕਾਰਵਾਈ ਹੈ ਉਹ ਅਮ- ਅਮਲ ਦੇ ਵਿੱਚ ਲਿਆਂਦੀ ਜਾਏਗੀ।
ਠੀਕ।
ਠੀਕ ਹੈ ਜੀ।